ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਸਿੱਖ ਧਰਮ ਦੇ ਬਾਨੀ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਦੀ ਬਹੁਤ-ਬਹੁਤ ਮੁਬਾਰਕਬਾਦ। ਗੁਰੂ ਸਾਹਿਬ ਦੀ ਕਿਰਪਾ ਪੂਰੀ ਕਾਇਨਾਤ ਦੇ ਉੱਤੇ ਇਸੇ ਤਰੀਕੇ ਦੇ ਨਾਲ ਬਣੀ ਰਹੇ। ਤੇ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਛਪੰਜਵਾਂ ਪ੍ਰਕਾਸ਼ ਪੁਰਬ ਅੱਜ ਦੇਸ਼ ਵਿਦੇਸ਼ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੰਗਤ ਤੜਕਸਾਰ ਤੋਂ ਹੀ ਗੁਰੂ ਚਰਨਾਂ ਦੇ ਵਿੱਚ ਮੱਥਾ ਟੇਕ ਰਹੀ ਹੈ। ਤਾਂ ਅਜਿਹੇ ਦੇ ਵਿੱਚ ਗੁਰਦੁਆਰਾ ਸਾਹਿਬਾਨ ਦੇ ਵਿੱਚ ਸੰਗਤ ਦੀ ਭਾਰੀ ਆਮਦ ਵੇਖਣ ਨੂੰ ਮਿਲ ਰਹੀ ਹੈ। ਅੰਮ੍ਰਿਤਸਰ ਵਿਖੇ ਰੂਹਾਨੀਅਤ ਦੇ ਕੇਂਦਰ ਸੱਚਖੰਡ Sri Darbar Sahib ਦੀ ਇਹ ਤਸਵੀਰ। ਸ੍ਰੀ ਹਰਿਮੰਦਰ ਸਾਹਿਬ ਵਿਖੇ ਵੱਡੀ ਗਿਣਤੀ 'ਚ ਸੰਗਤ ਤੜਕਸਾਰ ਤੋਂ ਹੀ, ਬਲਕਿ ਕੱਲ੍ਹ ਤੋਂ ਹੀ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਪਰ ਅੱਜ ਤੜਕਸਾਰ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ। Sri Darbar Sahib ਵਿਖੇ ਮੁੱਖ ਮੰਤਰੀ ਮਾਨ ਦੇ ਵੱਲੋਂ ਮੱਥਾ ਟੇਕਿਆ ਗਿਆ, ਨਤਮਸਤਕ ਹੋਏ ਨੇ। ਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਵਸਦੀ ਸਿੱਖ ਸੰਗਤ, ਨਾਨਕ ਨਾਮ ਲੇਵਾ ਸੰਗਤ ਦੇ ਵੱਲੋਂ ਬੜੇ ਚਾਅ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਪਹਿਲੀ ਪਾਤਸ਼ਾਹੀ ਦੇ ਪ੍ਰਕਾਸ਼ ਪੁਰਬ ਦੇ ਮੱਦੇਨਜ਼ਰ ਪੰਜਾਬ ਦੇ ਮੁੱਖ ਮੰਤਰੀ ਵੀ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ। ਕੀ ਕੁਝ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਰਹੀ ਹੈ, ਕਿਸ ਤਰੀਕੇ ਦੇ ਨਾਲ ਅੱਜ ਐਸਜੀਪੀਸੀ ਦੇ ਵੱਲੋਂ ਖਾਸ ਪ੍ਰੋਗਰਾਮ ਉਲੀਕੇ ਜਾ ਰਹੇ ਨੇ, ਇਸ ਬਾਰੇ ਜਾਣਕਾਰੀ ਲਵਾਂਗੇ। ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਜੁੜ ਚੁੱਕੇ ਨੇ। ਤਾਂ ਮਨਿੰਦਰ, ਕੀ ਕੁਝ ਤਸਵੀਰਾਂ ਇਸ ਵਕਤ ਤੁਸੀਂ ਵੇਖ ਪਾ ਰਹੇ ਹੋ? ਤੜਕਸਾਰ ਤੋਂ ਕੌਣ-ਕੌਣ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚ ਰਿਹਾ ਹੈ? ਐਸਜੀਪੀਸੀ ਦੇ ਵੱਲੋਂ ਕੀ ਉਚੇਚੇ ਇੰਤਜ਼ਾਮ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਕੀਤੇ ਗਏ ਨੇ?
ਸਮੁੱਚੀ ਮਾਨਵਤਾ ਨੂੰ ਸਰਬ ਸਾਂਝੀ ਵਾਲਤਾ, ਨਾਮ ਜਪੋ, ਕਿਰਤ ਕਰੋ, ਵੰਡ ਛਕੋ ਦਾ ਸੁਨੇਹਾ ਦੇਣ ਵਾਲੇ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ Gurpurab ਦੀਆਂ ਦੇਸ਼ ਦੇਸ਼ 'ਚ ਬੈਠੇ ਸਾਡੇ ਦਰਸ਼ਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿੱਥੇ ਦੁਨੀਆ ਭਰ ਦੇ ਵਿੱਚ ਨਨਕਾਣੇ ਦੀ ਪਾਵਨ ਧਰਤੀ ਹੋਵੇ, ਚਾਹੇ ਸੁਲਤਾਨਪੁਰ ਲੋਧੀ ਦੀ ਧਰਤੀ, ਹਰ ਪਾਸੇ ਅੱਜ ਗੁਰੂ ਸਾਹਿਬ ਦਾ ਪ੍ਰਕਾਸ਼ Gurpurab ਬਹੁਤ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਪਰ ਜੇਕਰ ਗੱਲ ਕੀਤੀ ਜਾਵੇ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ, ਤਾਂ ਇੱਥੇ ਅੱਜ ਦੇ ਦਿਨ ਖਾਸੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਬੀਤੇ ਕੱਲ ਤੋਂ ਹੀ, ਕਿਉਂਕਿ ਕੱਲ ਤੋਂ ਸਮਾਗਮਾਂ ਦੀ ਸ਼ੁਰੂਆਤ ਹੋਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਇੱਕ ਅਲੌਕਿਕ ਨਗਰ ਕੀਰਤਨ ਸਜਾਇਆ ਗਿਆ ਸੀ। ਇਸ ਤੋਂ ਇਲਾਵਾ ਅੱਜ ਅਨੇਕਾਂ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਸਾਢੇ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਅਤੇ ਗੁਰਦੁਆਰਾ ਬਾਬਾ ਅਟਾਲ ਰਾਜ ਸਾਹਿਬ ਵਿਖੇ ਪਵਿੱਤਰ ਜਲੌ ਸੰਗਤਾਂ ਦੇ ਦਰਸ਼ਨਾਂ ਲਈ ਸਜਾਏ ਜਾਣਗੇ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅੰਮ੍ਰਿਤ ਪਾਨ ਦਾ ਆਯੋਜਨ ਕੀਤਾ ਜਾਵੇਗਾ ਔਰ ਸਭ ਤੋਂ ਅਹਿਮ ਸ਼ਾਮ ਵੇਲੇ ਦੀਪਮਾਲਾ ਅਤੇ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲੂਗਾ।
ਜੀ
ਗੁਰੂ ਸਾਹਿਬ ਦੇ ਪ੍ਰਕਾਸ਼ Gurpurab ਨੂੰ ਮੁੱਖ ਰੱਖਦਿਆਂ ਸੰਗਤਾਂ ਬੀਤੇ ਕੱਲ੍ਹ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਰਹੀ ਹੈ, ਗੁਰੂ ਘਰ ਦਾ ਆਸ਼ੀਰਵਾਦ ਲੈ ਰਹੀ ਹੈ, ਕਿਉਂਕਿ ਹਰ ਕਿਸੇ ਨੂੰ ਹਮੇਸ਼ਾ ਹੀ ਤਾਂਘ ਰਹਿੰਦੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੀ, ਜਿੱਥੇ ਆਮ ਦਿਨਾਂ ਦੇ ਵਿੱਚ ਇੱਕ ਲੱਖ ਤੋਂ ਵੱਧ ਸੰਗਤ ਰੋਜ਼ਾਨਾ ਨਤਮਸਤਕ ਹੋਣ ਲਈ ਪਹੁੰਚਦੀ ਹੈ, ਉੱਥੇ ਅਜਿਹੇ ਖਾਸ ਦਿਹਾੜਿਆਂ ਮੌਕੇ ਜਿਸ ਤਰ੍ਹਾਂ ਅੱਜ Gurpurab ਹੈ, ਤੋਂ ਕੱਲ੍ਹ ਤੋਂ ਹੀ ਸੰਗਤਾਂ ਠਾਠਾਂ ਮਾਰਦਾ ਸਮੁੰਦਰ ਨਜ਼ਰ ਆ ਰਿਹਾ ਹੈ, ਜੋ ਇਸ ਪਾਵਨ ਪਵਿੱਤਰ ਦਿਹਾੜੇ ਮੌਕੇ ਗੁਰੂ ਘਰ ਦਾ ਆਸ਼ੀਰਵਾਦ ਲੈਣ ਦੇ ਲਈ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਪਹੁੰਚ ਰਹੀ ਹੈ।
ਜੀ
ਚਾਹੇ ਮੌਸਮ ਦੀ ਤਬਦੀਲੀ ਹੈ, ਸਰਦੀ ਦੀ ਆਮਦ ਜਿਹੜੀ ਸ਼ੁਰੂ ਹੋ ਚੁੱਕੀ ਹੈ, ਪਰ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਗੁਰੂ ਸਾਹਿਬ ਪ੍ਰਤੀ ਸ਼ਰਧਾ ਸਤਿਕਾਰ ਭੇਂਟ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਰਿਹਾ ਹੈ। ਕੁਝ ਸੰਗਤ ਇੱਥੇ ਮੌਜੂਦ ਹੈ, ਜ਼ਰੂਰ ਅਸੀਂ ਗੱਲਬਾਤ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਦੇ ਦਿਨ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣਾ ਵੱਡੇ ਭਾਗਾਂ ਵਾਲੀ ਗੱਲ ਹੈ। ਤੋ ਇਹ ਛੋਟੇ ਵੀਰ ਸਾਡੇ ਨਾਲ ਖੜੇ ਨੇ, ਸਭ ਤੋਂ ਪਹਿਲਾਂ ਜਿਹੜੀ ਇਹ ਕਵਿਤਾ ਇਹ ਸਾਡੇ ਨਾਲ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਆ।
ਬਿਲਕੁਲ ਜੀ, ਕਵਿਤਾ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਜਦੋਂ ਆਇਆ ਤੋਂ ਪਹਿਲਾਂ ਕੀ ਹਾਲਾਤ ਸਨ। ਆਓ ਧਰਤੀ ਦੀ ਕੂਕ ਸੁਣੀ ਵੇਖੀ ਡਾਢੀ ਤੰਗ ਲੁਕਾਈ, ਲੁੱਟ ਲਈ ਲੁਟੇਰਿਆਂ ਨੇ ਦੌਲਤ ਜਿੱਥੇ ਨਜ਼ਰੀ ਆਈ, ਹੁਸਨਾਂ ਦੇ ਚੋਰਾਂ ਨੇ ਕੀਤੀ ਗਰਮ ਲੁੱਟ ਦੀ ਮੰਡੀ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ। ਧਰਤੀ ਦੀ ਕੂਕ ਸੁਣੀ ਵੇਖੀ ਡਾਢੀ ਤੰਗ ਲੁਕਾਈ, ਲੁੱਟ ਲਈ ਲੁਟੇਰਿਆਂ ਨੇ ਦੌਲਤ ਜਿੱਥੇ ਨਜ਼ਰੀ ਆਈ।
ਹੁਸਨਾਂ ਦੇ ਚੋਰਾਂ ਨੇ ਉਹ ਕੀਤੀ ਗਰਮ ਲੁੱਟ ਦੀ ਮੰਡੀ, ਹਮਦਰਦ ਗਰੀਬਾਂ ਦਾ ਉਹ ਆਇਆ ਗੁਰੂ ਨਾਨਕ ਤਲਵੰਡੀ।
ਕੋਈ ਵੀਰਾ ਵੀਰੇ ਦਾ ਨਹੀਂ ਸੀ ਦਰਦ ਵੰਡਾਉਂਦਾ ਬੈਕੇ, ਭਾਰਤ ਫੁਲਵਾੜੀ ਦੇ ਹਰ ਥਾਂ ਤੇ ਫੁੱਲ ਕਮਲਾ ਕੇ ਟੈਕੇ।
ਉਹ ਸਨ ਸਾਧ ਜਲਾਦ ਬਣੇ, ਉਹ ਖੜਕੇ ਨਿਤ ਮੰਦਰ ਵਿੱਚ ਝੰਡੀ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਮੁੱਲਾਂ ਦੇ ਆਫਜ ਜੋ ਬੈਠਦੇ ਵਿੱਚ ਮਸੀਤੇ, ਮੁੱਲਾਂ ਦੇ ਆਫਜ ਜੋ ਦੁਨੀਆ ਬੈਠ ਗਏ ਵਿੱਚ ਮਸੀਤੇ, ਸਨ ਸ਼ਰਾ ਵਾਲਿਆਂ ਦੇ ਸੱਚੇ ਤੰਗ ਜਿਉਣੋਂ ਕੀਤੇ।
ਲੈ ਕਦਾਂ ਗਰੀਬੀ ਦੀ ਉਹ ਥਾਂ ਥਾਂ ਕਰੂੰ ਪਾਪ ਦੀ ਪੰਡੀ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਮਾੜੇ ਤੇ ਨਿਰਬਲ ਨੂੰ ਜੀ ਵੇਚਣ ਮੁੱਲ ਜਵਾਨਾਂ ਵਾਂਗੂ, ਮਾੜੇ ਤੇ ਨਿਰਬਲ ਨੂੰ ਵੇਚਣ ਮੁੱਲ ਜਵਾਨਾਂ ਵਾਂਗੂ, ਕੋਈ ਹਿੰਮਤ ਕਰਕੇ ਤੇ ਰੋਕਣ ਜ਼ੁਲਮ ਜਵਾਨਾਂ ਵਾਂਗੂ।
ਜੀ ਮਾੜੇ ਦੁਖਿਆਰਿਆਂ ਦੀ ਨੱਪੀ ਜਰਵਾਨਿਆਂ ਨੇ ਕੰਡੀ, ਹਮਦਰਦ ਗਰੀਬਾਂ ਦਾ, ਓਏ ਆਇਆ ਗੁਰੂ ਨਾਨਕ ਤਲਵੰਡੀ।
ਓ ਇਸ ਦੇ ਮਿੱਠ ਬੋਲਾਂ ਨੇ ਦੁਨੀਆ ਸਿੱਧੇ ਰਾਹੇ ਪਾਉਣੀ, ਹੰਕਾਰ ਹੰਕਾਰੀਆਂ ਨੂੰ ਇਸ ਨੇ ਪਿਆਰ ਦੀ ਜਾਚ ਸਿਖਾਉਣੀ, ਉਸਨੇ ਪਿਆਰ ਦੀ ਜਾਚ ਸਿਖਾਉਣੀ।
ਵਲ ਕੱਢਣ ਵੱਲੀਆਂ ਦੇ ਸਿੱਧੇ ਕਰਨੇ ਸਾਧ ਪਖੰਡੀ, ਹਮਦਰਦ ਗਰੀਬਾਂ ਦਾ,
ਸਿੱਧ ਪਖੰਡੀ ਹਮਦਰਦ ਗਰੀਬਾਂ ਦਾ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ ਹੋ।
ਭਾਜੀ, ਕੀ ਕਹਿਣਾ ਚਾਹੋਗੇ, ਅੱਜ ਦੇ ਦਿਨ ਗੁਰੂ ਘਰ ਦੇ ਦਰਸ਼ਨ ਕੀਤੇ ਆ?
ਭਾਗਾਂ ਭਰੀ ਤਲਵੰਡੀ ਦੀ ਧਰਤੀ ਏ ਨੀ, ਤੇਰੇ ਵਿੱਚ ਜਗਤ ਦਾ ਪੀਰ ਆਇਆ। ਉਹ ਦੁਨੀਆ ਜਿਸ ਨੂੰ ਰੱਬ ਰਹੀਮ ਆਖੇ, ਭੈਣ ਨਾਨਕੀ ਦਾ ਸੋਹਣਾ ਵੀਰ ਆਇਆ। ਨੀ ਭੁੱਖਾ ਪਿਆਰ ਦੇ ਕੋਧਰੇ ਦਾ, ਲਾਲੋ ਜਿਹਾਂ ਦੀ ਖਾਣ ਨੂੰ ਖੀਰ ਆਇਆ। ਅੱਜ ਦੇ ਦਿਨ ਚੌਦਾਂ ਸੌ ਉਣਹੱਤਰ ਈਸਵੀ ਵਿੱਚ ਰਾਏ ਭੋਜ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ ਅੱਜ ਦੇ ਦਿਨ ਮਹਿਤਾ ਕਾਲੂ ਜੀ ਮਾਤਾ ਤ੍ਰਿਪਤਾ ਦੀ ਕੁੱਖੋਂ ਅਵਤਾਰ ਧਾਰਿਆ ਹੈ। ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ। ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ ਦਾ ਹੋਕਾ ਗੁਰੂ ਨਾਨਕ ਦੇਵ ਜੀ ਨੇ ਸਾਰੀ ਲੋਕਾਈ ਨੂੰ ਦਿੱਤਾ ਹੈ। ਉਹਨਾਂ ਨੇ ਕੋਡੇ ਰਾਖਸ਼ ਵਰਗਿਆਂ ਨੂੰ, ਸੱਜਣ ਠੱਗ ਵਰਗਿਆਂ ਨੂੰ ਸਿੱਧੇ ਰਸਤੇ ਪਾਇਆ ਹੈ ਅਤੇ ਇਸ ਤਰ੍ਹਾਂ ਦੀ ਬਹੁਤ ਦੁਰਦਸ਼ਾ ਸੀ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਨ੍ਹਾਂ ਨੇ ਰਾਜੇ ਵਰਗਿਆਂ ਨੂੰ ਜਨਮ ਦਿੱਤਾ, ਉਹਨੂੰ ਕਿਉਂ ਤੁਸੀਂ ਮਾੜਾ ਕਹਿ ਰਹੇ ਹੋ? ਗੁਰੂ ਨਾਨਕ ਤੇਰੀ ਵੱਡੀ ਵਡਿਆਈ ਏ, ਅੰਬਰਾਂ ਦੇ ਤਾਰਿਆਂ ਨੇ ਮਹਿਮਾ ਤੇਰੀ ਗਾਈ ਏ। ਜਿਹੜਾ ਤੂੰ ਚਲਾਇਆ ਲੰਗਰ ਕਦੀ ਨਹੀਂ ਥੁੜਦਾ, ਸਦੀਆਂ ਤੋਂ ਦਾਤਾ ਪਈ, ਸਦੀਆਂ ਤੋਂ ਲੋਕੀ ਛਕਦੀ ਪਈ ਲਗ ਲਗਾਈਏ। ਗੁਰੂ ਨਾਨਕ ਤੇਰੀ ਵੱਡੀ ਵਡਿਆਈ ਏ। ਸਮੂਹ ਸੰਗਤਾਂ ਅੱਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਹਨ। ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ।
ਤਸਵੀਰ ਅਸੀਂ ਅੰਦਰ ਦੀ ਰੂਹ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਅੱਜ ਦੇ ਦਿਨ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ, ਗੁਰੂ ਘਰ ਦਾ ਆਸ਼ੀਰਵਾਦ ਲੈਣ ਦੇ ਲਈ ਬੜੇ ਸ਼ਰਧਾ ਸਤਿਕਾਰ ਦੇ ਨਾਲ ਗੁਰੂ ਸਾਹਿਬ ਪ੍ਰਤੀ ਸ਼ਰਧਾ ਸਤਿਕਾਰ ਭੇਟ ਕਰਨ ਦੇ ਲਈ। ਹਰਪਾਲ ਸਿੰਘ ਚੀਮਾ ਭਾਜੀ, ਅੱਜ ਦੇ ਦਿਨ ਨਤਮਸਤਕ ਹੋਣਾ ਵੱਡੇ ਭਾਗਾਂ ਵਾਲੀ ਗੱਲ ਹੈ।
ਗੁਰੂ ਸਾਹਿਬਾਨ ਦਾ ਅੱਜ ਪ੍ਰਕਾਸ਼ ਪੁਰਬ ਆ। ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਗਾ, ਸੋ ਸਾਰੀ ਸੰਗਤ ਨੂੰ ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕਬਾਦ ਔਰ ਸਾਰੇ ਪੰਜਾਬ ਦੀ ਚੜ੍ਹਦੀ ਕਲਾ ਲਈ, ਸਾਰੇ ਲੋਕਾਂ ਦੀ ਚੜ੍ਹਦੀ ਕਲਾ ਲਈ ਅੱਜ ਗੁਰੂ ਸਾਹਿਬਾਨ ਦੇ ਅੱਗੇ ਅਰਦਾਸ ਕੀਤੀ ਹੈ।
ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕੀਤੀ ਹੈ। ਹਰ ਕੋਈ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ। ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਹਰ ਕੋਈ ਨੀਵਾਂ ਹੋ ਕੇ, ਮੈਂ ਤਿਆਗ ਕੇ, ਹਉਮੈ ਤਿਆਗ ਕੇ ਝੋਲੀਆਂ ਅੱਡ ਕੇ ਪਹੁੰਚਦਾ ਹੈ ਔਰ ਸੱਚੇ ਮਨੋਂ ਕੀਤੀ ਹਰ ਅਰਦਾਸ ਜੋਦੜੀ ਗੁਰੂ ਘਰ 'ਚ ਪ੍ਰਵਾਨ ਹੁੰਦੀ ਹੈ ਔਰ ਇੱਥੋਂ ਹਰ ਕੋਈ ਝੋਲੀਆਂ ਭਰ ਕੇ ਜਾਂਦਾ ਹੈ। ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੈ ਕੇ ਦਰਸ਼ਨੀ ਡਿਉਢੀ, ਦਰਸ਼ਨੀ ਡਿਉਢੀ ਤੋਂ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੱਕ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਨਜ਼ਰ ਆ ਰਿਹਾ ਹੈ, ਕਿਉਂਕਿ ਅੱਜ ਦੇ ਦਿਨ ਪਾਵਨ ਪਵਿੱਤਰ ਦਿਹਾੜੇ ਮੌਕੇ ਗੁਰੂ ਸਾਹਿਬ ਪ੍ਰਤੀ ਸ਼ਰਧਾ ਸਤਿਕਾਰ ਭੇਟ ਕਰਨ ਦੀ ਹਰ ਕੋਈ ਤਾਂਘ ਰੱਖਦਾ ਹੈ। ਹਰ ਕਿਸੇ ਦੇ ਮਨ 'ਚ ਚਾਅ ਹੁੰਦਾ ਹੈ ਕਿ ਇਸ ਪਾਵਨ ਪਵਿੱਤਰ ਦਿਹਾੜੇ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤੇ ਜਾਣ। ਅੱਜ ਨਨਕਾਣਾ ਸਾਹਿਬ ਵਿਖੇ ਵੀ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਬੀਤੇ ਕੱਲ੍ਹ ਹੀ ਦੋ ਹਜ਼ਾਰ ਦੇ ਕਰੀਬ ਸ਼ਰਧਾਲੂਆਂ ਦਾ, ਜਿਨ੍ਹਾਂ ਚੋਂ ਸਤਾਰਾਂ ਸੌ ਛਿਆਨਵੇਂ ਸ਼ਰਧਾਲੂ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਅਧੀਨ ਭੇਜੇ ਗਏ ਸਨ। ਦੁਨੀਆ ਭਰ ਤੋਂ ਆਈ ਸੰਗਤ ਅੱਜ ਨਨਕਾਣੇ ਦੀ ਪਾਵਨ ਧਰਤੀ ਤੇ ਗੁਰੂ ਸਾਹਿਬ ਦੇ ਪ੍ਰਕਾਸ਼ ਸਥਾਨ ਤੇ ਗੁਰੂ ਸਾਹਿਬ ਦਾ ਪ੍ਰਕਾਸ਼ Gurpurab ਮਨਾਏਗੀ ਔਰ ਉੱਥੇ ਵੀ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਉਪਰੰਤ ਨਨਕਾਣਾ ਸਾਹਿਬ ਦੀ ਪਾਵਨ ਧਰਤੀ ਤੇ ਇੱਕ ਅਲੌਕਿਕ ਨਗਰ ਕੀਰਤਨ ਸਜਾਇਆ ਜਾਵੇਗਾ। ਅਸੀਂ ਉਹ ਤਸਵੀਰਾਂ ਵੀ ਆਪਣੇ ਦਰਸ਼ਕਾਂ ਤੱਕ ਪਹੁੰਚਦੀਆਂ ਕਰਾਂਗੇ। ਇਸੇ ਤਰ੍ਹਾਂ ਸੁਲਤਾਨਪੁਰ ਲੋਧੀ ਸਮੇਤ ਗੁਰੂ ਸਾਹਿਬ ਦੇ ਪਾਵਨ ਵੱਖ-ਵੱਖ ਪਾਵਨ ਪਵਿੱਤਰ ਸਥਾਨਾਂ, ਦੁਨੀਆ ਭਰ ਵਿੱਚ ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੇ ਵਿੱਚ ਅੱਜ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ ਔਰ ਹਰ ਕਿਤੇ ਸੰਗਤ ਗੁਰੂ ਸਾਹਿਬ ਪ੍ਰਤੀ ਸ਼ਰਧਾ ਸਤਿਕਾਰ ਭੇਂਟ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਪਹੁੰਚ ਰਹੀ ਹੈ। ਤੋਂ ਇਹ ਤਸਵੀਰਾਂ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਨੇ, ਜਿੱਥੇ ਅੱਜ ਦੇ ਦਿਨ ਜੋ ਬੀਤੇ ਕੱਲ੍ਹ ਤੋਂ ਸੰਗਤ ਪਹੁੰਚ ਰਹੀ ਹੈ Sri Darbar Sahib ਦੇ ਪਾਵਨ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਕੇ ਘੰਟੇ ਬੱਧੀ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਘੰਟੇ ਲਾਈਨਾਂ 'ਚ ਲੱਗ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀ ਹੈ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ। ਤਾਂ ਸਾਰਾ ਦਿਨ ਇਹ ਸਮਾਗਮ ਚੱਲਣੇ ਹੈ। ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ 'ਚ ਸ੍ਰੀ ਅਖੰਡ ਪਾਠ ਸਾਹਿਬ ਤੋਂ ਬਾਅਦ ਸ਼ਾਮ ਵੇਲੇ ਤੱਕ ਧਰਮ ਜਿਹੜੇ ਦੀਵਾਨ, ਗੁਰਮਤਿ ਦੀਵਾਨ ਸਜਾਏ ਜਾਣਗੇ, ਜਿਨ੍ਹਾਂ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਅਤੇ ਕਵੀਸ਼ਰੀ ਜਥੇ ਸੰਗਤਾਂ ਨੂੰ ਗੁਰ ਇਤਿਹਾਸ ਤੋਂ ਜਾਣੂ ਕਰਵਾਉਣਗੇ, ਇਤਿਹਾਸ ਦੇ ਨਾਲ ਜੋੜਨਗੇ। ਔਰ ਸਭ ਤੋਂ ਅਹਿਮ, ਸ਼ਾਮ ਵੇਲੇ ਦੇਸ਼ ਦੇਸ਼ ਤੋਂ ਲੱਖਾਂ ਦੀ ਗਿਣਤੀ 'ਚ ਪਹੁੰਚੀਆਂ ਸੰਗਤਾਂ ਵੱਲੋਂ Sri Darbar Sahib ਦੇ ਇਸ ਪਾਵਨ ਪਵਿੱਤਰ ਸਰੋਵਰ ਦੇ ਕਿਨਾਰੇ ਬੈਠ ਕੇ ਘਿਓ ਦੇ ਦੀਵੇ ਅਤੇ ਰੰਗ ਬਰੰਗੀਆਂ ਮੋਮਬੱਤੀਆਂ ਬਾਲ ਕੇ ਗੁਰੂ ਸਾਹਿਬ ਦੇ ਪ੍ਰਕਾਸ਼ Gurpurab ਦੀ ਖੁਸ਼ੀ ਮਨਾਈ ਜਾਊਗੀ। ਉਪਰੰਤ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਆਕਾਸ਼ ਵਿੱਚ ਚੱਲਣ ਵਾਲੀ ਪ੍ਰਦੂਸ਼ਣ ਰਹਿਤ ਆਤਿਸ਼ਬਾਜ਼ੀ ਜਿਹੜੀ ਹੈ ਕੀਤੀ ਜਾਊਗੀ, ਜਿਸ ਦਾ ਆਨੰਦ ਮਾਣਨ ਦੇ ਲਈ ਐਲ ਈ ਡੀ ਲਾਈਟਾਂ ਦੇ ਨਾਲ ਜਗਮਗਾਉਂਦੇ Sri Darbar Sahib ਦਾ ਉਹ ਅਲੌਕਿਕ ਨਜ਼ਾਰਾ ਦੇਖਣ ਦੇ ਲਈ ਵੀ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਮੌਜੂਦ ਰਹਿਣਗੀਆਂ। ਤੋਂ ਸਾਰਾ ਦਿਨ ਸੰਗਤਾਂ ਦਾ ਇਸੇ ਤਰ੍ਹਾਂ ਠਾਠਾ ਮਾਰਦਾ ਸਮੁੰਦਰ ਇੱਥੇ ਜਿਹੜਾ ਦੇਖਣ ਨੂੰ ਮਿਲਦਾ ਹੈ। ਹੋਰ ਸ਼ਰਧਾਲੂਆਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹਰ ਕੋਈ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਮੰਨਦਾ ਜਦੋਂ ਅਜਿਹੇ ਪਾਵਨ ਪਵਿੱਤਰ ਦਿਹਾੜੇ ਮੌਕੇ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਧੰਨ ਗੁਰੂ ਰਾਮਦਾਸ ਦੇ ਦਰ ਦਾ ਆਸ਼ੀਰਵਾਦ ਲੈਣਾ, ਤਾਂ ਇਹ ਆਪਣੇ ਆਪ ਦੇ ਵਿੱਚ ਬੜੇ ਭਾਗਾਂ ਵਾਲੀ ਗੱਲ ਹੈ, ਬੜੇ ਵੱਡੇ ਕਰਮਾਂ ਵਾਲੀ ਗੱਲ ਹੈ ਕਿ ਇੱਥੇ ਆਣਾ ਔਰ ਇੱਥੇ ਆ ਕੇ ਆਪਣੇ, ਕਿਉਂਕਿ ਵਿਸ਼ਵਾਸ ਹੈ ਸੰਗਤ ਦਾ ਕਿ ਇੱਥੇ ਸੱਚੇ ਦਿਲੋਂ ਕੀਤੀ ਹਰ ਅਰਦਾਸ ਜੋਦੜੀ ਗੁਰੂ ਘਰ 'ਚ ਪ੍ਰਵਾਨ ਹੁੰਦੀ ਹੈ।
ਦੁੱਖਾਂ, ਕਲੇਸ਼ਾਂ, ਕਸ਼ਟਾਂ ਦਾ ਨਾਸ ਹੁੰਦਾ ਹੈ ਤੇ ਝੋਲੀਆਂ ਭਰ ਕੇ ਜਾਂਦੇ ਇੱਥੋਂ। ਤੇ ਕੁਝ ਸ਼ਰਧਾਲੂ ਇੱਥੇ ਜੋ ਵੱਖ-ਵੱਖ ਸੂਬੇ ਤੋਂ ਆ ਰਹੇ ਨੇ, ਵੱਖ-ਵੱਖ ਦੇਸ਼ਾਂ ਤੋਂ ਆ ਰਹੇ ਨੇ। ਮੈਡਮ, ਕੀ ਨਾਮ ਹੈ ਜੀ, ਕਿੱਥੋਂ ਆਏ?
अ, वर्षा, हम दुबई से आए हैं।
दुबई से।
हाँ।
आज के दिन यहाँ आए हैं, GuruNanak देव जी का प्रकाश पर्व है, कैसा लगा?
हाँ, अ, बहुत अच्छा लग रहा है। हमारा पाठ साहिब चल रहा है तीन दिन का, अ, तो इसीलिए आए हैं बस।
कितना लकी मानते, ब्लेस्ड मान फील करते हैं कि आज के दिन यहाँ आए?
बहुत बहुत बहुत, बिल्कुल बिल्कुल, बाबा जी की कृपा है, शुक्र है, शुक्राना। Thank you.
तो ਦੁਬਈ ਤੋਂ ਆਏ ਮੈਡਮ, ਬੜਾ ਬਲੈਸਡ ਫੀਲ ਕਰ ਰਹੇ ਹੈ। ਹਾਂਜੀ, ਆਪ ਕਹਾਂ ਸੇ?
हम मोहाली से आए हैं।
ਮੋਹਾਲੀ।
हाँ जी।
ਕੀ ਕਹਿਣਾ ਚਾਹੋਗੇ, ਅੱਜ ਦੇ ਦਿਨ ਹਰਿਮੰਦਰ ਸਾਹਿਬ ਵਿਖੇ ਨਤਮਸਤਕ?
वाहेगुरु जी, बहुत अच्छा लगा। गुरु नानक देव जी का बर्थडे है, विश करने आए थे। उनकी कृपा नाल बहुत कुछ मिला है। सब उन्हां दी किरपा नाल है। उन्हां दी किरपा है तो सब कुछ है। उन्हां दी किरपा बगैर कुछ नहीं। वाहेगुरु जी।
ਕੀ ਨਾਮ ਹੈ ਜੀ, ਕਿੱਥੋਂ ਆਏ?
ਸ਼ੁਭਪ੍ਰੀਤ ਕੌਰ ਫਰੋਮ ਸੰਗਰੂਰ, ਸੰਗਰੂਰ ਧੂਰੀ।
ਸੰਗਰੂਰ।
ਹਾਂਜੀ।
ਕੀ ਕਹਿਣਾ ਚਾਹੋਗੇ, ਅੱਜ ਗੁਰੂ ਸਾਹਿਬ ਦਾ ਪ੍ਰਕਾਸ਼ Gurpurab ਹੈ, ਅੱਜ ਦੇ ਦਿਨ ਬੜੇ ਕਰਮਾਂ ਨਾਲ ਦਰਸ਼ਨ ਨਸੀਬ ਹੁੰਦੇ ਆ।
ਹਾਂਜੀ, ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ। ਮੈਂ ਪੂਰੇ ਸਾਢੇ ਤਿੰਨ ਸਾਲਾਂ ਬਾਅਦ ਆਈ ਹਾਂ ਬਾਹਰੋਂ।
ਸਟੱਡੀ ਕਰਕੇ ਕਰੇ।
ਹਾਂਜੀ, ਤਾਂ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਮੈਂ ਬਹੁਤ ਗ੍ਰੇਟਫੁਲ ਫੀਲ ਕਰਦੀ ਹਾਂ।
Thank you ਜੀ, thank you.
ਹਾਂਜੀ ਮੈਡਮ, ਕੀ ਨਾਮ ਹੈ, ਕਹਾਂ ਸੇ ਆਏ?
मेरा नाम है जयमाला, हम ये अमृतसर के रहने वाले हैं।
ਅਸੀਂ ਅੰਮ੍ਰਿਤਸਰੋਂ ਹੀ ਗਏ ਭਾਜੀ।
ਅੱਛਾ ਅੱਛਾ।
ਹਾਂ, ਮੱਥਾ ਟੇਕਣਾ ਬਾਬੇ। ਬਿਲਕੁਲ ਬਿਲਕੁਲ ਬਣਦਾ ਜੀ ਮਹਾਰਾਜ, ਸਾਡੇ ਬਾਬੇ ਦਾ ਜਨਮ ਦਿਨ ਅੱਜ ਤਾਂ, ਕਿਉਂ ਨਾ ਜਾਈਏ? ਬਣਦਾ ਬਣਦਾ ਮਹਾਰਾਜ।
ਤੋਂ ਵੱਖ-ਵੱਖ ਸੂਬਿਆਂ, ਵੱਖ-ਵੱਖ ਦੇਸ਼ਾਂ ਤੋਂ ਸੰਗਤਾਂ ਵੱਡੀ ਗਿਣਤੀ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਘਰ ਦਾ ਆਸ਼ੀਰਵਾਦ ਲੈਣ ਦੇ ਲਈ ਪਹੁੰਚ ਰਹੀਆਂ ਨੇ। ਸੋ ਲਗਾਤਾਰ ਅਸੀਂ ਯਤਨ ਕਰ ਰਹੇ ਹਾਂ ਕਿ ਵੱਖ-ਵੱਖ ਸ਼ਰਧਾਲੂਆਂ ਦੇ ਨਾਲ ਗੱਲਬਾਤ ਕਰ ਸਕੀਏ। ਭਾਜੀ, ਕੀ ਨਾਮ ਹੈ, ਕਿੱਥੋਂ ਆਏ ਜੀ?
ਮੇਰਾ ਹਰਪ੍ਰੀਤ ਸਿੰਘ ਨਾਮ ਹੈ, ਮੈਂ ਬੀਪੀਓ ਚੋਗਾਵਾਂ ਤੋਂ ਆਇਆ, ਜ਼ਿਲ੍ਹਾ ਅੰਮ੍ਰਿਤਸਰ ਤੋਂ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਦੇ ਦਿਨ ਬੜੇ ਕਰਮਾਂ ਦੇ ਨਾਲ ਦਰਸ਼ਨ ਨਸੀਬ ਹੁੰਦੇ ਜੀ?
ਹਾਂਜੀ, ਅੱਜ ਸਾਹਿਬ ਸ੍ਰੀ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹ, ਸਿੱਖਾਂ ਦੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ Gurpurab ਦਿਹਾੜਾ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਸਭ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਤੇ ਮੈਂ ਕਹਿੰਦਾ ਕਿ ਗੁਰੂ ਨਾਨਕ ਦੇਵ ਜੀ ਨੇ ਹੱਕ ਸੱਚ ਦੇ ਨਾਲ ਖੜਨ ਦਾ ਨਿਸ਼ਚਾ ਦਿੱਤਾ ਤੇ ਆਪਾਂ ਨੂੰ ਸਾਰਿਆਂ ਨੂੰ ਹੱਕ ਸੱਚ ਤੇ ਖੜਨਾ ਚਾਹੀਦਾ ਹੈ ਤੇ ਹਰ ਇੱਕ ਨੂੰ ਪ੍ਰੇਮ ਸੰਦੇਸ਼।
ਸਾਰਿਆਂ ਨੂੰ ਹੱਕ ਸੱਚ ਤੇ ਖੜਨਾ ਚਾਹੀਦਾ। ਗੁਰੂ ਸਾਹਿਬ ਨੇ ਵੀ ਇਹੀ ਸੁਨੇਹਾ ਦਿੱਤਾ। ਗੁਰੂ ਸਾਹਿਬ ਨੇ ਔਰਤਾਂ ਦੇ ਸਤਿਕਾਰ ਦੀ ਗੱਲ ਵੀ ਕੀਤੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੁਰੂ ਸਾਹਿਬ ਨੇ ਵੀਹ ਰੁਪਏ ਦਾ ਲੰਗਰ ਸ਼ੁਰੂ ਕੀਤਾ, ਜੋ ਅੱਜ ਦੁਨੀਆ ਦੇ ਹਰ ਗੁਰੂ ਘਰ ਦੇ ਵਿੱਚ ਨਿਰਵਾ ਜਿਹੜਾ ਨਿਰਵਿਘਨ ਜਾਰੀ ਹੈ। ਅੱਜ ਵੀ ਧੰਨ ਗੁਰੂ ਰਾਮਦਾਸ ਦੇ ਦਰ ਤੇ ਸ੍ਰੀ ਹਰਿਮੰਦਰ ਸਾਹਿਬ ਦੇ ਲੰਗਰ ਘਰ 'ਚ ਇੱਕ ਲੱਖ ਦੇ ਕਰੀਬ ਸ਼ਰਧਾਲੂ ਰੋਜ਼ਾਨਾ ਲੰਗਰ ਛਕਦੇ ਹੈ। ਚੌਵੀ ਘੰਟੇ ਸੰਗਤਾਂ ਨੂੰ ਬਿਨਾਂ ਕਿਸੇ ਭੇਦਭਾਵ ਤੋਂ ਪੰਗਤ 'ਚ ਬੈਠ ਕੇ ਲੰਗਰ ਛਕਾਇਆ ਜਾਂਦਾ। ਇਹ ਫਲਸਫਾ ਗੁਰੂ ਸਾਹਿਬ ਨੇ ਦਿੱਤਾ ਸੀ ਸਾਨੂੰ, ਜਿਸ ਨੂੰ ਅੱਜ ਤੱਕ ਸਮੁੱਚੀ ਸਿੱਖ ਕੌਮ ਜਿਹੜਾ ਹੈ ਉਹ ਉਸੇ ਤੇ ਨਕਸ਼ੇ ਕਦਮ ਤੇ ਚੱਲ ਰਹੀ ਹੈ। ਤਾਂ ਹਰ ਕਿਸੇ ਦੇ ਮਨ 'ਚ ਇਹ ਤਾਂਘ ਰਹਿੰਦੀ ਹੈ ਕਿ ਜਿਹੇ ਪਾਵਨ ਪਵਿੱਤਰ ਦਿਹਾੜੇ ਮੌਕੇ ਗੁਰੂ ਘਰ ਦੇ ਦਰਸ਼ਨ ਕਰ ਸਕੀਏ, ਗੁਰੂ ਸਾਹਿਬ ਦੇ ਪ੍ਰਕਾਸ਼ Gurpurab ਦੀ ਖੁਸ਼ੀ ਜਿਹੜੀ ਹੈ ਉਹ ਮਨਾਈ ਜਾ ਸਕੇ। ਕੀ ਨਾਮ ਹੈ ਜੀ, ਕਿੱਥੋਂ ਆਏ?
पुरुषोत्तम कुमार शर्मा, जम्मू से।
जम्मू से।
हाँ,
आज गुरु साहब का प्रकाश पर्व है, आज के दिन आना बड़ा अच्छा माना जाता है,
बहुत अच्छा, बहुत शुभ, बहुत शक्ति है, बहुत शक्ति है वहाँ जहाँ की, बहुत ज़्यादा।
कैसा लग रहा है?
Thank you.
ਕੀ ਨਾਮ ਹੈ ਜੀ, ਕਿੱਥੋਂ ਆਏ?
मेरा नाम राकेश गर्ग है, मैं पानीपत से आया हूँ।
आज गुरु साहब का प्रकाश पर्व है, आज के दिन यहाँ आए हो, आपको कैसा फील हो रहा है, कितना लकी मान रहे हैं अपने आप?
बहुत लकी हूँ जी, अंदर आत्मा बड़ी प्रसन्न हुई है, शांत हुई है और दर्शन करके बहुत आनंद आया है। Thank you.
तो ਚਿਹਰੇ ਤੇ ਖੁਸ਼ੀ, ਸਕੂਨ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ।
ਆ ਜਾ ਸ਼ਾਲੂ, ਆ ਜਾ। ਤੇ ਮੈਂ ਖਮਾਣੋ ਤੋਂ ਆਈ ਹਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਤੇ ਅੱਜ ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪਹਿਲੀ ਪਾਤਸ਼ਾਹੀ ਦਾ ਜਨਮ ਦਿਹਾੜਾ ਹੈ, ਇਸ ਲਈ ਅਸੀਂ ਮੱਥਾ ਟੇਕਣ ਆਏ ਹਾਂ।
ਕਿੰਨਾ ਕੁ ਆਨੰਦ ਆਇਆ ਦਰਸ਼ਨ ਕਰਕੇ?
ਬਹੁਤ ਜ਼ਿਆਦਾ ਆਨੰਦ ਆਉਂਦਾ ਇੱਥੇ ਆ ਕੇ, ਆਪਣੇ ਮਨ ਨੂੰ ਸ਼ਾਂਤੀ ਮਿਲਦੀ ਆ ਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤਾਂ ਲਾਜ਼ਮੀ ਤੌਰ ਦੇ ਉੱਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਦੋਂ ਪ੍ਰਕਾਸ਼ ਦਿਹਾੜਾ ਹੋਵੇ ਤੇ ਵੱਡੀ ਗਿਣਤੀ 'ਚ ਸੰਗਤ ਰੂਹਾਨੀਅਤ ਦੇ ਕੇਂਦਰ ਸੱਚਖੰਡ Sri Darbar Sahib ਵਿਖੇ ਨਤਮਸਤਕ ਹੋਵੇ ਤਾਂ ਇਹ ਦਿਲਕਸ਼ ਤੇ ਅਲੌਕਿਕ ਨਜ਼ਾਰਾ ਵੇਖੇ ਬਣਦਾ ਹੈ ਤੇ ਸੰਗਤ ਦੇ ਚਿਹਰਿਆਂ ਦੀ ਖੁਸ਼ੀ ਅੱਜ ਇਹਨਾਂ ਤਸਵੀਰਾਂ 'ਚ ਵੇਖਣ ਨੂੰ ਮਿਲ ਰਹੀ ਹੈ। ਪੂਰੀ ਕਾਇਨਾਤ ਦੇ ਵਿੱਚ ਵਸਦੀ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਵੱਲੋਂ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ।